ਉਲਟ ਪਾਸੇ ਨਾਲੇ ਤਾਂ ਆਪ ਖਰਚਾ ਕਰਦੀ ਹੈ ਸਰਕਾਰ, ਨਾਲੇ ਲੋਕਾਂ ਦੇ ਖਰਚੇ ਨਜਾਇਜ਼ ਕਰਾਈ ਜਾ ਰਹੀ ਹੈ। ਜਿਵੇਂ ਕਿ ਸੰਪਰਦਾਵਾਂ ਦੇ ਵਿੱਚ ਬਹੁਤ ਸਾਰੇ ਭੀੜ ਪੈਂਦੀ ਆ, ਇਕੱਠ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਲੋਕ ਵਿਹਲੇ ਹਨ, ਵਿਹਲੇ ਕਰਨ ਵੀ ਕੀ। ਕਿਉਂਕਿ ਧਾਰਮਿਕ ਸਥਾਨਾਂ 'ਤੇ ਇੱਕ ਸਰਕਾਰ ਵੀ ਸ਼ਹਿ ਦੇ ਰਹੀ ਹੈਗੀ ਆ, ਧਾਰਮਿਕ ਸਥਾਨ ਨੂੰ ਬੱਸਾਂ ਲਾਈ ਜਾਂਦੀ ਹੈਗੀ ਆ, ਟ੍ਰੇਨਾਂ ਚਲਾਈ ਜਾ ਰਹੀ ਹੈਗੀ ਆ। Tringle Party Of Punjab ਦੀ ਨੀਤੀ ਇਹ ਹੈ, ਕਿਉਂਕਿ ਪੰਜਾਬ ਦੇ 18 ਸਾਲ ਤੋਂ ਲੈ ਕੇ 70 ਸਾਲ ਦੇ ਲੋਕ ਜਿਹੜੇ ਕੰਮ ਕਰਨਗੇ ਤਾਂ ਕ੍ਰਾਈਮ ਵੀ ਘਟੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਵਿਸ਼ਾ ਪੰਜਾਬ ਦੇ ਜਿੰਨੇ ਵੀ ਸ਼ਹਿਰ ਹਨ, ਜਿਹੜੇ ਕਿ ਸਾਡੇ ਮਹਾਨਗਰ ਹਨ, ਵੱਡੇ ਸ਼ਹਿਰ ਹਨ, ਜਿਨ੍ਹਾਂ ਦੇ ਵਿੱਚ ਪਾਪੂਲੇਸ਼ਨ ਵੀ ਜ਼ਿਆਦਾ ਹੈਗੀ ਆ ਅਤੇ ਸਫਾਈ ਦਾ ਵੀ ਕੋਈ ਬਹੁਤਾ ਪ੍ਰਬੰਧ ਨਹੀਂ ਹੈ, ਕਿਉਂਕਿ ਅੱਜ ਦੀਆਂ ਮਿਊਂਸਪਲ ਕਮੇਟੀਆਂ ਕੋਲ ਆਧੁਨਿਕ ਮਸ਼ੀਨਾਂ ਨਹੀਂ ਹਨ, ਨਾ ਹੀ ਵਧੀਆ ਤਰੀਕੇ ਨਾਲ ਸੀਵਰੇਜ ਦਾ ਪ੍ਰਬੰਧ ਹੈ। ਅਕਸਰ ਸ਼ਹਿਰਾਂ ਦੇ ਵਿੱਚ ਗੰਦਗੀ ਦੇ ਢੇਰ ਦਿਖਾਈ ਦਿੰਦੇ ਰਹਿੰਦੇ ਹਨ। Tringle Party Of Punjab ਨੇ ਇਹਨਾਂ ਦਾ ਇੱਕ ਸਲੂਸ਼ਨ ਕੀਤਾ ਹੈ, ਕਿਉਂਕਿ ਜਿਹੜੇ ਮਹਾਨਗਰ ਵੱਡੇ ਸ਼ਹਿਰ ਹਨ, ਉਹਨਾਂ ਨੂੰ ਡਿਵਾਈਡ ਕੀਤਾ ਜਾਊਗਾ। ਉਹਨਾਂ ਨੂੰ ਘੱਟ ਤੋਂ ਘੱਟ 5 ਜਾਂ 10 ਹਿੱਸਿਆਂ ਦੇ ਵਿੱਚ ਵੰਡਿਆ ਜਾਊਗਾ, ਜਿਹਦੇ ਵਿੱਚ ਇੱਕ ਸਿਸਟਮੈਟਿਕ ਢੰਗ ਦੇ ਨਾਲ ਹੀ ਇਹਦਾ ਹੱਲ ਹੋਊਗਾ। ਅਪਾਰਟਮੈਂਟ ਬਣਾਏ ਜਾਣਗੇ, ਸੜਕਾਂ ਵੀ ਢੰਗ ਤਰੀਕੇ ਨਾਲ ਬਣਾਈਆਂ ਜਾਣਗੀਆਂ, ਫਲਾਈਓਵਰ ਪੁਲ ਜਿਹੜੇ ਬਣੇ ਹਨ, ਉਹ ਵੀ ਕਿਸੇ ਸਿਸਟਮੈਟਿਕ ਢੰਗ ਦੇ ਨਾਲ ਨਹੀਂ ਬਣੇ ਹਨ। ਜਿਵੇਂ ਜਿਵੇਂ ਥੋੜ੍ਹੀ ਥੋੜ੍ਹੀ ਲੋੜ ਪੈਂਦੀ, ਉਸੇ ਤਰ੍ਹਾਂ ਹੀ ਇੱਕ ਟੈਂਪਰੇਰੀ ਆਰਜ਼ੀ ਢੰਗ ਦੇ ਨਾਲ ਹੀ ਬਣਾਏ ਗਏ ਹਨ। ਖਰਚੇ ਬਹੁਤ ਜ਼ਿਆਦਾ ਕੀਤੇ ਗਏ ਹਨ, ਜਿਹੜਾ ਕਿ ਟ੍ਰੈਫਿਕ ਹਮੇਸ਼ਾ ਹੀ ਬਣਿਆ ਰਹਿੰਦਾ ਹੈ, ਹਮੇਸ਼ਾ ਹੀ ਜਾਮ ਲੱਗੇ ਰਹਿੰਦੇ ਹਨ। ਇਹਦੇ ਨਾਲ ਨੰਬਰ 1 ਤਾਂ ਸ਼ਹਿਰਾਂ ਦੀ ਸਫਾਈ ਹੋਊਗੀ, ਦੂਜਾ ਟ੍ਰੈਫਿਕ ਕੰਟਰੋਲ ਹੋਊਗਾ, ਤੀਜਾ ਜਿਹੜੀ ਸ਼ਹਿਰਾਂ ਦੇ ਵਿੱਚ ਅੱਜ ਜ਼ਿਆਦਾ ਆਟੋ ਚੱਲ ਰਹੇ ਹੈਗੇ, ਆਟੋ ਬਿਲਕੁਲ ਹੀ ਬੰਦ ਕੀਤੇ ਜਾਣਗੇ।
ਕਿਉਂਕਿ ਸ਼ਹਿਰਾਂ ਨੂੰ ਭਾਵੇਂ 10 ਹਿੱਸਿਆਂ ਵਿੱਚ ਵੰਡਿਆ ਜਾਵੇ, ਉੱਥੇ ਲੋਕਲ ਬੱਸਾਂ ਦਾ, ਸ਼ਹਿਰ ਦੇ ਵਿੱਚ ਵੀ ਬੱਸਾਂ ਚੱਲਣਗੀਆਂ, ਸ਼ਹਿਰ ਤੋਂ ਬਾਹਰ ਵੀ 40 ਕਿਲੋਮੀਟਰ ਤੱਕ ਚੱਲਣਗੀਆਂ। ਬੱਸਾਂ ਵੀ ਵਾਤਾਅਨੁਕੂਲ ਚੱਲਣਗੀਆਂ, ਕੰਡਕਟਰ ਲੈਸ ਬੱਸਾਂ ਚੱਲਣਗੀਆਂ। ਇੱਕ ਸਿਸਟਮੈਟਿਕ ਢੰਗ ਦੇ ਨਾਲ ਸੜਕਾਂ ਬਣਾਈਆਂ ਜਾਣਗੀਆਂ, ਜਿਹੜੀ ਕਿ ਹਰ ਇੱਕ ਬੱਸ ਰੇਲਵੇ ਸਟੇਸ਼ਨ ਦੇ ਵਿੱਚ ਜਾਂਦੀ ਹੋਵੇ, ਤਾਂ ਜੋ ਕਿਸੇ ਨੂੰ ਰਿਕਸ਼ਾ ਲੈਣ ਦੀ, ਆਟੋ ਲੈਣ ਦੀ ਜ਼ਰੂਰਤ ਹੀ ਨਾ ਪਵੇ। ਹੁਣ ਕਈ ਲੋਕ ਕਹਿੰਦੇ ਇਹਦੇ ਨਾਲ ਬੇਰੁਜ਼ਗਾਰੀ ਵਧੂਗੀ, ਆਟੋ ਵਾਲੇ ਕਿੱਧਰ ਜਾਣਗੇ, ਰਿਕਸ਼ੇ ਵਾਲੇ ਕਿੱਧਰ ਜਾਣਗੇ। ਇਹਦਾ ਵੀ ਅਸੀਂ ਹੱਲ ਕੀਤਾ ਹੋਇਆ ਹੈ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਕਿਉਂਕਿ ਖੇਤੀ ਸੈਕਟਰ ਨੂੰ ਜਦੋਂ ਮੈਨੇਜਮੈਂਟ ਵਿੱਚ ਲੈ ਕੇ ਆਵਾਂਗੇ, ਉੱਥੇ ਰੁਜ਼ਗਾਰ ਦੇ ਬਹੁਤ ਸਾਰੇ ਸਾਧਨ ਪੈਦਾ ਹੋਣਗੇ, ਜਿਹਦੇ ਵਿੱਚ ਕਿਸੇ ਨੂੰ ਵੀ ਬੇਰੁਜ਼ਗਾਰੀ ਦਾ ਸਾਹਮਣਾ ਨਹੀਂ ਕਰਨਾ ਪਊਗਾ। ਅਗਲੀ ਗੱਲ ਇਹ ਵੀ ਹੈ, ਹਰ ਇੱਕ ਦੀ ਇਨਕਮ ਵਧਣ ਦੀ ਵੀ ਗੱਲ ਕਹੀ ਹੈ। ਮਜ਼ਦੂਰ ਦੀ ਦਿਹਾੜੀ 1600 ਰੁਪਈਆ 8 ਘੰਟਿਆਂ ਦਾ ਹੋਊਗਾ। ਮਹੀਨੇ ਦੀ ਇਨਕਮ 50,000 ਦੇ ਕਰੀਬ ਹੋਊਗੀ, ਜਿਹਦੇ ਵਿੱਚ Tringle Party Of Punjab ਦੇ ਏਜੰਡੇ ਹਨ। ਹਰ ਇੱਕ ਨੂੰ ਘਰ ਬਣਾ ਕੇ ਦਿੱਤਾ ਜਾਊ, ਜਿਵੇਂ ਅਸੀਂ ਪਹਿਲਾਂ ਹੀ ਗੱਲ ਕਰੀ ਆ, ਅਪਾਰਟਮੈਂਟ ਬਣਾਏ ਜਾਣਗੇ ਸ਼ਹਿਰਾਂ ਦੇ, ਪਿੰਡਾਂ ਦੇ ਵਿੱਚ। ਪਿੰਡਾਂ ਨੂੰ ਸਿੱਧਾ ਰੇਲਵੇ ਸਟੇਸ਼ਨ ਨਾਲ ਜੋੜਿਆ ਜਾਊਗਾ, ਜਿਹਦੇ ਵਿੱਚ ਕਿਸੇ ਨੂੰ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਸਾਰਾ ਪੰਜਾਬ ਦੇ 18 ਸਾਲ ਤੋਂ ਲੈ ਕੇ 70 ਸਾਲ ਤੱਕ ਦੇ ਜੋ ਵੀ ਹਨ, ਸਭ ਨੂੰ ਜੋਬ ਮਿਲੂਗੀ, ਜਿਹਦੇ ਵਿੱਚ ਮੋਟਰਸਾਈਕਲ ਦੀ ਵੀ ਜ਼ਰੂਰਤ ਨਹੀਂ ਪੈਣੀ। ਕੰਮ 'ਤੇ ਘਰੋਂ ਜਾਣਾ, ਘਰੋਂ ਕੰਮ 'ਤੇ ਆਉਣਾ, ਜਾਣੀ ਕਿ ਸਾਰਾ ਕੰਮ ਟਾਈਮ ਨਾਲ ਹੋਣ ਲੱਗ ਜੂ। ਤੀਜੀ ਗੱਲ ਇਹ ਵੀ ਹੈ, ਧਾਰਮਿਕ ਸਥਾਨਾਂ 'ਤੇ, ਜਿਵੇਂ ਕਿ ਸੰਪਰਦਾਵਾਂ ਦੇ ਵਿੱਚ ਬਹੁਤ ਸਾਰੇ ਭੀੜ ਪੈਂਦੀ ਆ, ਇਕੱਠ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਲੋਕ ਵਿਹਲੇ ਹਨ, ਵਿਹਲੇ ਕਰਨ ਵੀ ਕੀ? ਕਿਉਂਕਿ ਧਾਰਮਿਕ ਸਥਾਨਾਂ 'ਤੇ ਇੱਕ ਸਰਕਾਰ ਵੀ ਸ਼ਹਿ ਦੇ ਰਹੀ ਹੈਗੀ ਆ, ਧਾਰਮਿਕ ਸਥਾਨ ਨੂੰ ਬੱਸਾਂ ਲਾਈ ਜਾਂਦੀ ਹੈਗੀ ਆ, ਟ੍ਰੇਨਾਂ ਚਲਾਈ ਜਾ ਰਹੀ ਹੈਗੀ ਆ।
ਜਿਹੜਾ ਕਿ ਬੇਰੁਜ਼ਗਾਰੀ ਦਾ ਕੋਈ ਪ੍ਰਬੰਧ ਨਹੀਂ ਕਰਦੀ ਸਰਕਾਰ। ਉਲਟ ਪਾਸੇ ਨਾਲੇ ਤਾਂ ਆਪ ਖਰਚਾ ਕਰਦੀ ਹੈ ਸਰਕਾਰ, ਨਾਲੇ ਲੋਕਾਂ ਦੇ ਖਰਚੇ ਨਜਾਇਜ਼ ਕਰਾਈ ਜਾ ਰਹੀ ਹੈ। ਇਨਕਮ ਸੋਰਸ ਬਾਰੇ ਸਰਕਾਰ ਦਾ ਕੋਈ ਧਿਆਨ ਹੀ ਹੈ ਨਹੀਂ। ਬੇਰੁਜ਼ਗਾਰੀ ਵੱਧਦੀ ਜਾ ਰਹੀ ਹੈਗੀ ਆ। ਸਰਕਾਰ ਨੂੰ ਵੀ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਹੈ। ਇਹਦੇ ਨਾਲ ਹੀ ਕ੍ਰਾਈਮ ਵੱਧ ਰਿਹਾ ਹੈਗਾ। Tringle Party Of Punjab ਦੀ ਨੀਤੀ ਇਹ ਹੈ, ਕਿਉਂਕਿ ਪੰਜਾਬ ਦੇ 18 ਸਾਲ ਤੋਂ ਲੈ ਕੇ 70 ਸਾਲ ਦੇ ਲੋਕ ਜਿਹੜੇ ਕੰਮ ਕਰਨਗੇ ਤਾਂ ਕ੍ਰਾਈਮ ਵੀ ਘਟੂਗਾ, ਬੇਰੁਜ਼ਗਾਰੀ ਬਿਲਕੁਲ ਖਤਮ ਹੋ ਜਾਊਗੀ। ਬਾਕੀ ਜਿਵੇਂ ਆਮ ਮੇਲਿਆਂ 'ਤੇ ਲੋਕ ਵਿਹਲੇ ਤੁਰੇ ਫਿਰਦੇ ਹੈਗੇ, ਉਹ ਵੀ ਬੰਦ ਹੋ ਜਾਊਗਾ। ਨਸ਼ਿਆਂ ਤੋਂ ਵੀ ਲੋਕ ਬਚਣਗੇ। ਅਗਲੀ ਗੱਲ, ਪੰਜਾਬ ਦੇ ਵਿੱਚੋਂ ਜਿੰਨਾ ਵੀ ਨਸ਼ਾ, ਸਰਕਾਰੀ ਨਸ਼ਾ, ਚਾਹੇ ਸ਼ਰਾਬ ਹੈ, ਤੰਬਾਕੂ ਹੈ, ਬੀੜੀ, ਸਿਗਰਟ, ਗੁਟਕਾ, ਸਾਰਾ ਇਹ ਬੰਦ ਕੀਤਾ ਜਾਊਗਾ। ਜਿਹੜਾ ਅੰਡਰਗਰਾਊਂਡ ਨਸ਼ਾ ਵਿਕਦਾ ਹੈਗਾ, ਜਿਹਨੂੰ ਚਿੱਟਾ ਕਹਿੰਦੇ ਜਾਂ ਹੋਰ, ਉਹ ਵੀ ਬੰਦ ਕੀਤਾ ਜਾਊਗਾ। ਜਾਣੀ ਕਿ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਣਾ Tringle Party Of Punjab ਦਾ ਮੇਨ ਮਕਸਦ ਹੈ। ਜੋ ਅਸੀਂ ਏਜੰਡੇ ਤਿਆਰ ਕੀਤੇ ਹਨ, ਅਸੀਂ ਘੱਟ ਤੋਂ ਘੱਟ 15 ਸਾਲ ਹੋ ਗਏ ਸਾਨੂੰ ਰਾਜਨੀਤਿਕ ਪਾਰਟੀਆਂ ਜਾਂ ਹੋਰ ਜੋ ਪੰਜਾਬ ਦੇ ਵਿੱਚ ਹਾਲਾਤ ਬਣੇ ਹੈਗੇ ਆ, ਧਿਆਨ ਵਿੱਚ ਰੱਖਦੇ ਹੋਏ, ਸਾਰਾ ਸੋਚ ਸਮਝ ਕੇ, ਸਾਰਾ ਕੈਲਕੂਲੇਟ ਕਰਕੇ ਵੀ ਅਸੀਂ ਪੰਜਾਬ ਨੂੰ, ਪੂਰੇ ਇੰਡੀਆ ਨੂੰ ਅਸੀਂ ਅੱਗੇ ਲੈ ਕੇ ਜਾਣਾ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Tringle Party Punjab ਤੇ ਸੋਹਣਾ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਅਗਲੀ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।